ਕਹਿਣਾ ਜੀ ਤੁਹਾਡਾ ਜਿਹੜਾ ਤੁਸੀਂ ਲੰਗਰ ਲਗਾਇਆ ਗਿਆ?
ਇਹ ਜੀ ਆਪਣਾ ਅਮਰ ਸ਼ਹੀਦ ਬੀਬੀ ਸ਼ਰਨ ਕੌਰ, ਜਿਨ੍ਹਾਂ ਨੇ ਕਿ ਚਮਕੌਰ ਦੀ ਜੰਗ ਦੇ ਵਿੱਚ ਸਾਹਿਬਜ਼ਾਦੇ ਦਾ ਤੇ ਤਿੰਨ ਪਿਆਰਿਆਂ ਦਾ ਸੰਸਕਾਰ ਕੀਤਾ, ਇਹ ਸਾਹਮਣੇ ਬੜਾ ਨਗਰ ਰਾਏਪੁਰ, ਉਹਨਾਂ ਦੇ ਨਾਂ ਤੇ ਇਹ ਜੋ ਲੰਗਰ ਲਗਾਏ ਗਏ ਹਨ।
ਜੀ, ਤੇ ਕਿਵੇਂ ਦੇਖਦੇ ਹੋ ਇੱਥੇ ਕਿਵੇਂ ਦੇ ਸੰਗਤਾਂ ਵੱਲੋਂ ਕਿਵੇਂ ਇੱਥੇ ਸਹਿਯੋਗ ਦਿੱਤਾ ਜਾਂਦਾ ਤੇ ਕਿਵੇਂ ਲੱਗਦਾ ਕਿ ਜਿਹੜੇ ਹੋਲਾ ਮਹੱਲਾ ਲੈ ਕੇ ਆ ਜੋ ਵਧੀਆ ਤਰੀਕੇ ਨਾਲ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ ਨੇ, ਕੀ ਕਹਿਣਾ ਤੁਸੀਂ?
ਬਹੁਤ ਹੀ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕਿਉਂਕਿ ਖਾਲਸੇ ਦੇ ਖੁਸ਼ੀਆਂ ਦਾ ਇਹ ਦਿਹਾੜਾ ਹੈਗਾ, ਜੋ ਸੰਗਤਾਂ ਦਾ ਬਹੁਤ ਵਧੀਆ ਮਿਲਦਾ ਸਹਿਯੋਗ ਤੇ ਸ- ਸਭ ਤੋਂ ਬੜੇ ਸਹਿਯੋਗ ਆ ਜੋ ਆਪਣੇ ਨਗਰ ਰਾਏਪੁਰ ਦਾ, ਜੋ ਸਾਰੇ ਹਰੇਕ ਤਕਰੀਬਨ ਇਹ ਦੋ ਹਜ਼ਾਰ ਤੋਂ ਆਪਣਾ ਜੋ ਲੰਗਰ ਇਹ ਚੱਲ ਰਿਹਾ ਨਿਰੰਤਰ, ਜਿਸ ਦੇ ਵਿੱਚ ਕਿ ਵੱਖ-ਵੱਖ ਰੋਜ਼ ਇਹ ਪਕਵਾਨ ਪੱਕਦੇ ਆ। ਤੇ ਅੱਜ ਤਕਰੀਬਨ ਆਪਣੇ ਕਚੌਰੀਆਂ ਦਾ ਲੰਗਰ ਚੱਲ ਰਿਹਾ ਜੀ, ਤੇ ਦੋ ਦਿਨ ਛੋਲੇ ਪੂਰੀਆਂ ਬਣਨਗੇ, ਨਾਲ ਜਲੇਬੀਆਂ, ਤੇ ਇੱਕ ਦਿਨ ਖੀਰ ਵੀ ਬਣੇਗੀ ਜੀ, ਤੇ ਚਾਹ ਬ੍ਰੈਡਾਂ ਦਾ ਲੰਗਰ ਵੀ ਟੁੱਟ ਵਰਦਾ ਚੱਲ।
ਯਾਨੀ ਪੱਚੀ ਸਾਲ ਤੁਹਾਡੇ ਕਹਿਣ ਦਾ ਭਾਵ ਪੱਚੀ ਸਾਲ ਹੋ ਚੁੱਕੇ ਆ ਇਸ ਨੂੰ ਨਿਰੰਤਰ ਸੇਵਾ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ।
ਹਾਂ ਬਿਲਕੁਲ ਜੀ, ਸਾਨੂੰ ਦੋ ਹਜ਼ਾਰ ਤੋਂ ਨਿਰੰਤਰ ਸੇਵਾ ਜਾਰੀ ਹੈ ਜੀ, ਜੋ ਕਿ ਗੁਰੂ ਨਾਨਕ ਪਾਤਸ਼ਾਹ ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਉਹਦੇ ਮਹਾਰਾਜ ਦੇ ਬੇਅੰਤ ਭੰਡਾਰੇ ਭਰੇ ਪਏ ਆ, ਉਹਦੇ ਨਾਂ ਤੇ ਹੀ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾ ਕਰਦੀਆਂ।
ਇਸ ਅ, ਕਿਹਨਾਂ ਦੀ ਅ, ਉਹਦੀ ਅ, ਕਹਿ ਦਈਏ ਕਿ ਜਿੱਥੇ ਕਹਿ ਉਹਦੀ ਵੀ ਪਤਾ ਲੱਗ ਰਿਹਾ ਕਿ ਤੁਹਾਡੇ ਵੱਲੋਂ ਇੱਥੇ ਵਧੀਆ ਤਰੀਕੇ ਨਾਲ ਸੇਵਾ ਤਾਂ ਕੀਤੀ ਜਾਂਦੀ ਹੈ, ਚੌਵੀ ਘੰਟੇ ਲੰਗਰ ਚਲਾਇਆ ਜਾਂਦਾ ਜੀ ਇੱਥੇ?
ਬਿਲਕੁਲ ਚੌਵੀ ਘੰਟੇ ਚੱਲਦਾ ਜੀ। ਤੇ ਅੱਜ ਤੁਸੀਂ ਦੇਖ ਰਹੇ ਹੋ ਬੀਬੀਆਂ ਜੋ ਕਚੌਰੀਆਂ ਬਣਾ ਰਹੀਆਂ, ਤੇ ਸ਼ਾਮ ਨੂੰ ਦਾਲ ਆਪਾਂ ਨੇ ਧਰ ਦਿੱਤੀ ਹੈ, ਦਾਲ ਪ੍ਰਸ਼ਾਦੇ ਦਾ ਪ੍ਰਸ਼ਾਦੇ ਦਾ ਸ਼ਾਮ ਨੂੰ ਰੋਜ਼ ਹੀ ਲੰਗਰ ਚੱਲਦਾ। ਬੀਬੀਆਂ ਜੋ ਆਪਣੀਆਂ ਸ਼ਾਮ ਨੂੰ ਲੰਗਰ ਕਾਫੀ ਬਣਾ ਕੇ ਰੱਖ ਦਿੰਦੀਆਂ।
ਇਹਨਾਂ ਦੀ ਯਾਦ ਦੀ ਨਿੱਘੀ ਯਾਦ ਬਣਾਇਆ ਕਰਿਆ ਜਾਂਦਾ ਜੀ ਇਹ?
ਇਹ ਜੀ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਜੀ, ਜਿਨ੍ਹਾਂ ਨੇ ਕਿ ਚਮਕੌਰ ਦੀ ਜੰਗ ਦੇ ਵਿੱਚ ਦੋ ਸਾਹਿਬਜ਼ਾਦੇ, ਤਿੰਨ ਪਿਆਰੇ ਤੇ ਚਾਲੀ ਸਿੰਘਾਂ ਦਾ ਸੰਸਕਾਰ ਕੀਤਾ। ਅਮਰ ਸ਼ਹੀਦ ਬੀਬੀ ਸ਼ਰਨ ਕੌਰ, ਜੋ ਕਿ ਨਗਰ ਰਾਏਪੁਰ ਦੇ ਆਪਣੇ ਨਗਰ ਦੇ ਰਹਿਣੇ ਵਾਲੇ ਸੀਗੇ, ਉਹਨਾਂ ਦੇ ਨਾਂ ਤੇ ਹਰੇਕ ਸਾਲ ਜੋ ਇਹ ਲੰਗਰ ਲਗਾਏ ਜਾਂਦੇ ਹਨ।
ਜਿਹੜੇ ਸ਼ਰਧਾਲੂ ਇੱਥੇ ਆ ਜਾ ਰਹੇ ਨੇ, ਟਰੈਕਟਰਾਂ ਤੇ ਆ ਜਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਸੁਨੇਹਾ ਦੇਣਾ ਚਾਹੁੰਦਾ ਜੀ, ਦੇਖੋ ਜੋ ਜ਼ਿੰਦਗੀ ਆ ਬੜੀ ਕੀਮਤੀ ਆ। ਕਈ ਬੱਚੇ ਹੁੱਲੜਬਾਜ਼ੀ ਕਰਦੇ ਆ, ਸੋ ਅਕਸਰ ਹੀ ਮੈਂ ਇੱਥੇ ਬੇਨਤੀ ਵੀ ਕਰਦਾ ਰਹਿੰਦਾ ਕਿ ਬੱਚਿਓ ਭਾਈ, ਜੋ ਤੁਹਾਨੂੰ ਤੁਹਾਡੇ ਪਰਿਵਾਰ ਦੇ ਵਿੱਚ ਉਡੀਕ ਕਰਦੇ ਆ, ਆਪਣੀ ਹਰੇਕ ਦੀ ਬੱਚਾ ਘਰ ਦੇ ਵਿੱਚ ਮਾਂ ਬਾਪ ਕੇ ਦਾ ਭੈਣ ਭਾਈ ਉਡੀਕ ਕਰਦਾ। ਸੋ ਤੁਸੀਂ ਆ ਰਹੇ ਆ, ਜੀ ਆਇਆਂ ਨੂੰ, ਖੁਸ਼ੀ ਖੁਸ਼ੀ ਆਓ, ਪਿਆਰ ਦੇ ਨਾਲ ਹੌਲੀ ਚੱਲੋ, ਆਪ ਵੀ ਬਚੋ, ਦੂਸਰਿਆਂ ਨੂੰ ਬਚਾਓ, ਤਾਂ ਕਿ ਤੁਸੀਂ ਇਹ ਜੋ ਮੇਲੇ ਦਾ ਆਨੰਦ ਮਾਣ ਸਕੋ, ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾ ਸਕੋ।